ਸਸ਼ੀਕਾਲ ਜੀ ਮੈਂ ਨਤਮਾਦ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਤੇ ਗੱਲ ਕਰਾਂਗੇ ਅਸੀਂ ਖੰਨਾ ਦੇ ਨੇੜਲੇ ਪਿੰਡ ਸ਼ਮਸ਼ਪੁਰ ਦੀ ਜਿੱਥੇ ਕਿ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਲੜਕੀ ਪਰਿਵਾਰ ਦੇ ਵੱਲੋਂ ਇੱਕ ਨੌਜਵਾਨ ਦਾ ਕਟਾਪਾ ਕੀਤਾ ਤੇ ਉਹਦਾ ਮੂੰਹ ਕਾਲਾ ਕਰਕੇ ਉਸ ਦੇ ਗਲ ਦੇ ਵਿੱਚੋਂ ਛੇਤਰਾ ਦਾ ਹਾਰ ਵੀ ਪਾਇਆ ਗਿਆ ਜਿਸ ਦਾ ਵੀਡੀਓ ਸਾਹਮਣੇ ਆ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਲੜਕੀ ਨੂੰ ਜੋ ਕਿ ਜ਼ਖਮੀ ਹੋਇਆ ਹਸਪਤਾਲ ਦੇ ਵਿੱਚ ਜੇਰੇ ਇਲਾਜ ਲਈ ਦਾਖਲ ਕਰਵਾਇਆ ਗਿਆ ਪੀੜਤ ਨੌਜਵਾਨ ਦੀ ਮਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਕ ਲੜਕੀ ਸੀ ਜੋ ਕਿ ਆਪਣੇ ਸਹੁਰੇ ਪਰਿਵਾਰ ਤੋਂ ਆਪਣੇ ਬੱਚੇ ਲੈ ਕੇ ਇੱਥੇ ਬੈਠੀ ਹੋਈ ਸੀ ਤੇ ਉਸ ਦੀ ਜਿਹੜੀ ਕਿ ਗੱਲਬਾਤ ਸੀ ਨਾ ਦੋਨਾਂ ਦੀ ਉਹਨੇ ਕਹਿ ਕੇ ਜੇਕਰ ਮੇਰੇ ਪੁੱਤ ਦਾ ਕਸੂਰ ਸੀ ਤਾਂ ਕਸੂਰ ਉਸ ਮਹਿਲਾ ਦਾ ਵੀ ਬਰਾਬਰ ਸੀ ਤਾਂ ਫਿਰ ਸਜ਼ਾ ਇੱਕ ਨੂੰ ਕਿਉਂ ਦਿੱਤੀ ਗਈ ਪੀੜਤ ਪਰਿਵਾਰ ਨੇ ਇਨਸਾਫ਼ ਦੀ ਮੰਗ ਕੀਤੀ ਹੈ ਮਨਜੀਤ ਸਿੰਘ ਮੇਰਾ ਬੇਟਾ ਤੇ ਉਹ ਸਾਡੇ ਕੋਲ ਮਿਲਣ ਆ ਗਿਆ ਅੱਜ ਦਾ ਕਾਟੇਪੰਡੇ ਦੇ ਭਾਈ ਨੂੰ ਉਹ ਕਰ ਰਿਹਾ ਜਿੰਦਾ ਸੀ ਇਹ ਕੁੜੀ ਨੇ ਜੈ ਵੀ ਹਿਆ ਤੇ ਨ ਬੱਚੇ ਨੇ ਇਹ ਤੇ ਰੁਸ ਕੇ ਆਈ ਥੀ ਇਹਨਾਂ ਗੱਲਾਂ ਕਰਕੇ ਕੁੜੀ ਉਹ ਪਰੌਣੇ ਦੇ ਘੁੱਟੇ ਗੱਡੀ ਹੋਈ ਥੀ ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਲੈ ਕੇ ਆਉਂਦੀ ਕੁੜੀ ਘਰੇ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੇ ਮੈਂ ਭੇਜਿਆ ਬਾਪ ਦੇ ਕੋਲ ਮਾਂ ਕੋਲ ਕਾਈ ਗਿਆ ਸੀ ਪੰਜ ਘਰ ਇੱਕ ਪੰਜ ਠੀਗਾ ਉਹਨੂੰ ਵੀ ਅਸੀਂ ਕਹਿ ਕੇ ਆਏ ਉਹ ਨਹੀਂ ਮੰਨੇ ਸੌਦਾ ਪਤਾ ਜੋ ਰਸਲਪਾਣੀ ਮੇਰੇ ਮੁੰਡਾ ਨੂੰ ਖਾਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾ ਕਿਤੇ ਵੀ ਮੈਂ ਇਹਨੂੰ ਜੇ ਸੌਰੀ ਛੱਡਣਾ ਛੱਡਿਓ ਨਹੀਂ ਮੈਂ ਕਾਕੇ ਨਾਲ ਚਲੀ ਜਾਣਾ ਚਲੋ ਉਹ ਗਰਲਾ ਉਹਨੇ ਗੋਦਵਾਰ ਜਾ ਕੇ ਵੀ ਕਹੀ 2000 ਬੰਦੇ ਆ ਕੋ ਇਹ ਦਵਾਰੀ ਨੂੰ ਕੁੜੀ ਛੱਡੇ ਉਥੋਂ ਪ੍ਰੌਣੇ ਨੇ ਬਹਾਨਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀ ਆ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਪੁਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰ ਵੀ ਇੱਥੇ ਖੜੀ ਆ ਮੈਂ ਆ ਜਾ ਮੁੰਡਾ ਮੇਰੇ ਚਲੇ ਗਿਆ। ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ ਕਿੱਥੋਂ ਨਹੀਂ ਗਿਆ ਕਿੱਥੋਂ ਪੁੜੀ ਗਈ ਆ। ਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਬਾਹਰ ਲੱਭ ਲਿਆ। ਜੱਗ ਉਹਦੇ ਘਰ ਤੇ ਆ ਟੋਨੇ। ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ ਉਹ ਇਹ ਕਰ ਲੈ ਕੇ ਉਹਨਾਂ ਨੇ ਕੁੱਟਿਆ। ਤੇ ਇਹਨਾਂ ਨੇ ਹਟਾਣ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ। ਉਹਦੇ ਹੱਡ-ਗੋਡੇ ਭੰਨੇ ਪਏ ਨੇ। ਕਸੂਰ ਤਾਂ ਕੁੜੀ ਵੀ ਉਹਨੀ ਹੀ ਆ ਜਿੰਨਾ ਮੁੰਡਾ। ਇਹਨਾਂ ਨੇ ਕਿ ਕਿਤਾ ਕਟ ਕੇ ਸਵੇਰੇ ਉਹਦੇ ਕੇਸ ਰੱਖੀ ਹੋਈ ਸੀ ਅੰਬਰਦਾਰੀ ਠੀਗਾ ਉਹ ਦਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ-ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਰੇ ਤੇ ਲੈ ਜਾਂਦਾ ਕਿਉਂਕ ਬਣਿਆ ਹੋਇਆ ਉੱਥੇ ਲੈ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕਾ ਨੇ ਕੀ ਹੋ ਰਿਹਾ ਮਾ ਵੀ ਕਾਕਾ ਕਿਤੇ ਆ ਕਹਿੰਦੀ ਵੀ ਨਿਮਰੇ ਤੇ ਲਿਖੜਾਇਆ ਹੋ ਉਹਨਾਂ ਨੇ ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਤੇ ਮੇਰੇ ਮੁੰਡੇ ਨੂੰ ਮਥਲੇ ਲਈ ਗਰੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਦਾੜੀ ਕੱਟੀ ਹੋਈ ਕੇਸ ਕੱਟੇਗਾ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਜਾ ਕੇ ਕਿੰਨੇ ਵੀ ਕੀ ਕੀਤਾ ਤੂੰ ਮੇਰੇ ਲਈ ਦਾਗ ਧੌਲੇ ਰੋਲੇ ਤੇ ਆਪਣੇ ਬਾਪ ਦੀ ਮੜੀ ਰੋਲੀ ਪਾਈ ਦੀ ਤੇ ਮੈਂ ਉਹਨਾਂ ਨੂੰ ਕਿਹਾ ਮਾ ਕਾਕਾ ਕੱਲ ਸੋਣਗੇ ਜੀ ਥੋੜੀ ਕੁੜੀ ਵੀ ਇੰਨੀ ਖਸੂਦ ਆਰ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ ਵਾਲ ਕੱਟ ਕੇ ਉਹਦੇ ਹਾਰ ਪਾਓ ਇੱਕ ਨੇ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਕੋਈ ਥੇ ਲਖਾ ਲੋ ਉੱਤੋ ਜੀ ਮੁੰਡੇ ਮੈਨੂੰ ਬੋਲਣ ਲੱਗੇ ਬਹੁਤ ਗਲਤ ਮੁੰਡੇ ਮੈਨੂੰ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਉਹ ਤਾਂ ਕਸੂਰਦਾਰਾ ਕਸੂਰ ਥੋੜੀ ਕੁੜੀ ਵੀ ਕਸੂਰਦਾਰ ਜਿਹਨੂੰ ਬੁਲਾ ਕੇ ਲੈ ਗਈ ਆ ਨਾਲ ਉਹਨੂੰ ਬੁਲਾਉਣ ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ ਉਹ ਤਾਂ ਕੱਟਣ ਉਹਦੀ ਉਹ ਇਹ ਹਾਰ ਪਾਉਣ ਛੇਤਰਾਂ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਮੰਗ ਤੁਸੀਂ ਕੀ ਗੱਲ ਸਰਕਾਰ ਪੁਰਤੋ ਕੀ ਮੰਗ ਕਰ ਬੋਲੋ ਸਭ ਇਹੇ ਮੰਗ ਕਰਦੇ ਆਂ ਵੀ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਚਤਰਾ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦਾ ਵਾਲ ਕੱਟ ਕੇ ਓਕਣੇ ਜਿਕੇ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਓਕਣੇ ਬਰਾਬਰ ਖੜਾ ਕੇ ਦੇਖ ਸਕਜੀ ਗੋਲੀ ਮਾਰ ਕੇ ਮਾਰ ਦੇਣਾ ਮੈਂ ਇੱਕ ਵਾਰ ਵੀ ਕਹੋਨੀ ਵੀ ਮੇਰਾ ਮੁੰਡਾ ਕਿਉਂ ਮਾਰਿਆ ਕੁੜੀ ਨੇ ਖਿਲਾਫ ਤੁਹਾਡੇ ਬਿੜ ਦੇ ਖਿਲਾਫ ਕੰਪਲੇਂਟ ਕੀਤੀ ਉਹ ਨੂੰ ਧੱਕੇ ਨਾਲ ਲਏਗਾ ਨਾ ਜੀ ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰਿਆ ਕਿ ਨਹੀਂ ਕਰੀ ਉਹਦੇ ਮਾਂ ਬਾਪ ਨੂੰ ਪਤਾ ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਆ ਸੀ ਨਹੀਂ ਲਿਖਾਈ ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ ਇਹਦਾ ਮਾਮਲਾ ਹੋਇਆ ਵੀ ਇਹ ਤਾਂ ਸਾਡੇ ਪਿੰਡ ਦੀ ਕੁੜੀ ਆ ਇੱਕ ਹੋ ਅੰਦਰ ਰੋਟਾ ਰੋ 30 ਮੇਰੇ ਪਾਈ ਨੂੰ ਰੋਟੀ ਪਾਣੀ ਘਰੇ ਜੇ ਕੇ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਵੀ ਪਾਈ ਰਾਮਾ ਰਾਮਾ ਦਿੱਤਾ ਇਹਨਾਂ ਉਹਦੇ ਭਰਾ ਨੂੰ ਵੀ ਮੈਂ ਦੱਸਿਆ ਮਹਾ ਵੀ ਪਾਈ ਕੁੜੀਆਂ ਰੋਟੀ ਦੰਦ ਰੋਟੀਆਂ ਦੰਦੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ ਇਹ ਕੁੜੀ ਇੱਥੇ ਰਹਿੰਦੀ ਓਥੇ ਪੇਕੇ ਤਾਂ ਰਹਿੰਦੀ ਹੁੰਦੀ ਉਹ ਜਿਵੇਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕੀ ਲੈ ਕੇ ਆਏ ਨੇ ਉਹ ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ ਰਾਤ ਸਾਰੀ ਰਾਤ ਦੇ ਘੁਰਦੇ ਨੇ ਉਹਨੂੰ ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਾਂ ਦਾ ਹਾਰ ਪਾ ਕੇ ਵਾਲ ਕੱਟ ਕੇ ਸਿੱਖ ਧਾਰੀ ਸੀਗਾ ਉਹ ਇਹ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਜੀ ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋ ਧੰਨਵਾਦ ਕਹ ਦੱਦੀ ਕਿ ਦੂਜੇ ਪਾਸੇ ਸਮਾਜ ਦੇ ਵਿੱਚ ਪੁਲਿਸ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਬਿਊਰੋ ਰਿਪੋਰਟ ਆਜ਼ਾਦ ਸੋਚ